ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਪੰਜਾਬ ਅਤੇ ਹਰਿਆਣਾ ਬਾਰਡਰ ਖਨੌਰੀ ਦੀਆਂ ਦਿਖਾ ਰਹੇ ਹਾਂ, ਜਿੱਥੇ ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਰੋਕਣ ਵਾਸਤੇ ਬਾਰਡਰ ਉੱਤੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਐਨਾ ਹੀ ਨਹੀਂ, ਸਾਹਮਣੇ ਦੇਖੋ, ਭਾਰੀ ਭਾਰੀ ਸੀਮਿੰਟ ਦੀਆਂ ਸਲੈਬਾਂ ਵੀ ਰੱਖ ਦਿੱਤੀਆਂ ਨੇ। ਇਸ ਤੋਂ ਇਲਾਵਾ ਇਸ ਦੇ ਨਾਲ ਨਾਲ ਖੇਤਾਂ ਦੇ ਵਿੱਚ ਕੰਡਿਆਲੀ ਤਾਰ ਲਗਾ ਕੇ ਜੀਸੀਬੀ ਦੇ ਨਾਲ ਖੁਦਾਈ ਵੀ ਕੀਤੀ ਜਾ ਰਹੀ ਹੈ ਤੇ ਡੂੰਘੇ ਟੋਏ ਪੱਟੇ ਜਾ ਰਹੇ ਨੇ ਤਾਂ ਕਿ ਕਿਸਾਨ ਖੇਤਾਂ ਵਿੱਚੋਂ ਦੀ ਹੋ ਕੇ ਅੱਗੇ ਨਾ ਵੱਧ ਸਕਣ। ਇਸ ਦੇ ਨਾਲ ਹੀ ਹਰਿਆਣਾ ਸਰਕਾਰ ਦੇ ਵੱਲੋਂ ਬਾਰਡਰ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਖੜਾ ਦਿੱਤੀਆਂ ਨੇ ਤਾਂ ਕਿ ਲੋੜ ਪੈਣ ਤੇ ਕਿਸਾਨਾਂ ਉੱਤੇ ਪਾਣੀ ਦੀਆਂ ਬੁਛਾਰਾਂ ਮਾਰ ਕੇ ਉਹਨਾਂ ਨੂੰ ਰੋਕਿਆ ਜਾਵੇ। ਹਰਿਆਣਾ ਸਰਕਾਰ ਦੇ ਵੱਲੋਂ ਕੜੇ ਇੰਤਜ਼ਾਮ ਕੀਤੇ ਜਾ ਰਹੇ ਨੇ। ਇਸੇ ਦੌਰਾਨ ਹੀ ਮੌਕੇ ਤੇ ਕਿਸਾਨ ਆਗੂ ਨੇ ਪਹੁੰਚ ਕੇ ਕਿਹਾ ਕਿ ਸਾਨੂੰ ਇਹ ਲੋਹੇ ਦੇ ਜਾਲ ਕਦੇ ਵੀ ਅੱਗੇ ਵਧਣ ਤੋਂ ਰੋਕ ਨਹੀਂ ਸਕਦੇ।
ਕੀ ਨਾਮ ਆ ਜੀ, ਕਿਹੜੀ ਜਥੇਬੰਦੀ ਤੋਂ?
ਮੈਂ ਰਾਜ ਸਿੰਘ, ਬੀਕੇ ਆਜ਼ਾਦ ਦਾ ਬਲਾਕ ਆਗੂ। ਅੱਜ ਅਸੀਂ ਖਨੌਰੀ ਤੇ ਨਰਵਾਣਾ ਦੇ ਬਾਰਡਰ ਤੇ ਖੜੇ ਸੀ, ਹਰਿਆਣਾ ਪੰਜਾਬ ਦੇ ਬਾਰਡਰ ਤੇ। ਦੇਖ ਰਹੇ ਹਾਂ ਹਾਲਾਤ। ਹਰਿਆਣਾ ਸਰਕਾਰ ਨੇ ਹਾਲਾਤ ਇਸ ਤਰ੍ਹਾਂ ਦੇ ਬਣਾਏ ਨੇ ਜਿਵੇਂ ਕਿ ਕਿਸੇ ਦੁਸ਼ਮਣ ਦੇਸ਼ ਨੇ ਚੜ੍ਹਾਈ ਕਰਕੇ ਆਉਣਾ ਹੁੰਦਾ ਹੈ। ਦੇਖਿਆ ਜਾ ਰਿਹਾ ਹੈ, ਵੱਡੇ ਵੱਡੇ ਬੈਰੀਗੇਟ, ਪੱਥਰ, ਜੀਸੀਬੀ ਨਾਲ ਪਿੱਛੇ ਟੋਏ ਪੱਟੇ ਜਾ ਰਹੇ ਨੇ ਤਾਂ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ। ਇਹ ਸਰਕਾਰ ਦੀ ਮਾੜੀ ਨੀਤੀ ਹੈ ਤੇ ਮਾੜੀ ਨੀਤ ਹੈ, ਕਿਉਂਕਿ ਕਿਸਾਨ ਆਪਣੇ ਹੱਕਾਂ ਵਾਸਤੇ ਦਿੱਲੀ ਜਾ ਰਹੇ ਨੇ, ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਵੀ ਬਣਦਾ ਹੈ। ਧਰਨਾ ਮੁਜ਼ਾਹਰਾ ਕਰਨਾ ਉਹਨਾਂ ਦਾ ਇੱਕ ਅਧਿਕਾਰ ਹੈ, ਪਰ ਸਰਕਾਰ ਧੱਕੇਸ਼ਾਹੀ ਤੇ ਤੁਲੀ ਹੋਈ ਹੈ। ਹਰਿਆਣਾ ਸਰਕਾਰ ਤੇ ਸੈਂਟਰ ਦੀ ਸਰਕਾਰ ਇੰਨੇ ਧੱਕੇਸ਼ਾਹੀ ਤੇ ਉਤਰੀ ਹੈ ਕਿ ਬਾਰਡਰ ਸੀਲ ਕੀਤੇ ਨੇ, ਸੜਕਾਂ ਰੋਕੀਆਂ ਹੋਈਆਂ ਨੇ। ਜਿਵੇਂ ਕਿ ਕਿਸਾਨਾਂ ਤੇ ਦੋਸ਼ ਲਾਇਆ ਜਾਂਦਾ ਕਿ ਕਿਸਾਨ ਸੜਕਾਂ ਰੋਕਦੇ ਨੇ, ਪਰ ਆਹ ਤੁਹਾਡੇ ਸਾਹਮਣੇ ਹੈ, ਨੈਸ਼ਨਲ ਹਾਈਵੇ ਹੈ, ਸਰਕਾਰ ਨੇ ਮੁਕੰਮਲ ਤੌਰ ਤੇ ਬੰਦ ਕੀਤਾ ਹੋਇਆ ਹੈ। ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ।
ਜਿਵੇਂ ਹੁਣ ਸਰਕਾਰ ਨੇ ਬੈਰੀਕੇਡਿੰਗ ਲਾ ਕੇ ਬੰਦ ਕਰ ਦਿੱਤਾ ਹੈ, 13 ਤਰੀਕ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ, ਕਿਵੇਂ ਲੱਗਦਾ ਫਿਰ ਇੱਥੋਂ ਕੂਚ ਕਰਨ ਦਾ?
ਇਹ ਸਰਕਾਰ ਦੀਆਂ ਗਲਤਫਹਿਮੀਆਂ ਨੇ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਜਾਂ ਪੱਥਰ ਲਾ ਕੇ ਰੋਕ ਦਿੱਤੇ ਜਾਣਗੇ। ਜਿੰਨਾ ਕਿਸਾਨਾਂ ਦਾ ਜੋਸ਼ ਹੈ, ਜਿੰਨਾ ਉਤਸ਼ਾਹ ਹੈ ਆਪਣੇ ਹੱਕ ਲੈਣ ਵਾਸਤੇ, ਉਹ ਇਹ ਪੱਥਰ ਜਾਂ ਬੈਰੀਗੇਟ ਕਿਸਾਨਾਂ ਅੱਗੇ ਕੋਈ ਮਾਮੂਲੀ ਚੀਜ਼ ਨੇ, ਇਹ ਰੋਕ ਨਹੀਂ ਸਕਣਗੇ।
ਨਹੀਂ, ਦੇਖੋ ਹੁਣ ਪ੍ਰਸ਼ਾਸਨ 4 ਦਿਨ ਪਹਿਲਾਂ ਤੋਂ ਹੀ ਜੇਸੀਬੀਆਂ ਨਾਲ ਟੋਏ ਪੱਟ ਕੇ ਪੱਥਰ ਵੱਡੇ ਵੱਡੇ ਬੈਰੀਕੇਡ ਨੇ, ਫਿਰ ਕਿਸਾਨ ਇਹਦੇ ਲਈ ਕੋਈ ਆਪਣੇ ਸਾਧਨ ਵਗੈਰਾ ਲੈ ਕੇ ਆਉਣਗੇ ਜਾਂ ਕਿਵੇਂ ਲੱਗਦਾ ਹੈ?
ਕਿਸਾਨਾਂ ਨੇ ਤੇ ਬੜੀ ਵਧੀਆ ਵਿਉਂਤਬੰਦੀ ਕੀਤੀ ਹੈ। ਜਥੇਬੰਦੀਆਂ ਨੇ ਬੜੀ ਵਧੀਆ ਤਰੀਕੇ ਨਾਲ ਆਪਣੀ ਹੇਠਲੀ ਸਾਰੀ ਇਕਾਈਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਲੰਘਣ ਵਾਸਤੇ ਜੇਸੀਬੀ ਦਾ ਪ੍ਰਬੰਧ, ਆਪਣੇ ਨਾਲ ਸਾਰੇ ਸੰਦ ਲੈ ਕੇ ਆਉਣੇ ਨੇ ਤਾਂ ਕਿ ਇਹ ਸਰਕਾਰ ਦੇ ਜਿਹੜੇ ਮਾਰੇ ਹੱਥਕੰਡੇ ਨੇ ਉਹ ਸਾਨੂੰ ਰੋਕ ਨਾ ਸਕਣ। ਅਸੀਂ ਹਰ ਹੀਲੇ ਦਿੱਲੀ ਪਹੁੰਚਾਂਗੇ, ਕੋਈ ਵੀ ਤਰੀਕਾ ਵਰਤਣਾ ਪਵੇ ਅਸੀਂ ਇਹਨਾਂ ਬਾਰਡਰਾਂ 'ਤੇ ਰੁਕਾਂਗੇ ਨਹੀਂ, ਹਰੇਕ ਹੀਲੇ ਦਿੱਲੀ ਪਹੁੰਚਾਂਗੇ ਜੀ।
ਜਿਵੇਂ ਪਿਛਲੇ 4 ਸਾਲ ਪਹਿਲਾਂ ਜਦੋਂ ਆਪਣਾ ਕਾਲੇ ਕਾਨੂੰਨ ਵਾਸਤੇ ਦਿੱਲੀ ਗਏ ਸੀਗੇ, ਜਿਹੜਾ ਕਿਸਾਨਾਂ ਦਾ ਹੜ੍ਹ ਹੈ ਕੀ ਉਸ ਤੋਂ ਵੱਧ ਕੇ ਰਹੂਗਾ ਇਸ ਵਾਰ?
ਉਸ ਤੋਂ ਵੱਧ ਇਸ ਵਾਰੀ ਹਰਿਆਣਾ ਦੇ ਲੋਕਾਂ ਦੇ ਵਿੱਚ ਤੇ ਦੱਖਣ ਸਾਈਡ ਦੇ ਲੋਕਾਂ ਵਿੱਚ ਇੰਨਾ ਉਤਸ਼ਾਹ ਹੈ, ਉਹ ਕਹਿੰਦੇ ਤੁਸੀਂ ਬਾਰਡਰਾਂ 'ਤੇ ਪਹੁੰਚੋ, ਅੱਗੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਦੇਖਾਂਗੇ ਹਰਿਆਣਾ ਸਰਕਾਰ ਕਿਵੇਂ ਰੋਕਦੀ ਹੈ, ਤੁਹਾਨੂੰ ਅਸੀਂ ਦਿੱਲੀ ਤੱਕ ਪਹੁੰਚਾਵਾਂਗੇ। ਹਰਿਆਣਾ ਦੇ ਲੋਕ ਬੜੇ ਉਤਸ਼ਾਹਿਤ ਨੇ, ਉਹਨਾਂ 'ਚ ਬਹੁਤ ਹੌਸਲਾ ਹੈ ਇਸ ਵਾਰੀ।
ਜਿਵੇਂ ਆਪਾਂ ਦੇਖ ਰਹੇ ਹਾਂ ਦਾਤਾ ਸਿੰਘ ਵਾਲੇ ਬਾਰਡਰ ਦੇ ਉੱਤੇ para military force, water cannon, ਹੋਰ ਵੀ ਅਨੇਕਾਂ ਜਿਹੜੇ ਪ੍ਰਬੰਧ ਨੇ ਸਰਕਾਰ ਦੇ, ਇਹਨਾਂ ਨੂੰ ਕਿਵੇਂ ਲੱਗਦਾ ਵੀ ਕਿਸਾਨ ਜਥੇਬੰਦੀਆਂ ਅੱਗੇ ਝੁਕੂਗੀ ਕਿ ਨਹੀਂ?
ਸਰਕਾਰ ਦੀ ਗਲਤਫਹਿਮੀ ਹੈ, ਹੋ ਸਕਦਾ ਸਰਕਾਰ ਦੇ ਦਿਮਾਗ 'ਚ ਹੋਏ ਕਿ ਪੁਲਿਸ ਬਲ ਜਾਂ ਹੋਰ ਕੋਈ ਹੱਥ ਕੰਡੇ ਵਰਤ ਕੇ ਅਸੀਂ ਕਿਸਾਨਾਂ ਨੂੰ ਰੋਕ ਲਾਂਗੇ, ਪਰ ਇਹ ਮਤ ਸੋਚੇ ਸਰਕਾਰ ਕਿ ਪੁਲਿਸ ਬਲ ਨਾਲ ਜਾਂ ਹੋਰ ਕੋਈ ਪਰਚੇ ਵਗੈਰਾ ਕਰਕੇ ਕਿਸਾਨਾਂ ਨੂੰ ਰੋਕ ਲਿਆ ਜਾਏਗਾ, ਪਰ ਕਿਸਾਨਾਂ ਦੇ ਵਿੱਚ ਆਪਣੇ ਹੱਕ ਲੈਣ ਵਾਸਤੇ ਇੰਨਾ ਉਤਸ਼ਾਹ ਹੈ ਕਿ ਉਹ ਸੋਚਦੇ ਨੇ ਹਰ ਹੀਲੇ ਅਸੀਂ ਜਾਵਾਂਗੇ, ਸਰਕਾਰ ਦਾ ਹਰ ਤਰ੍ਹਾਂ ਨਾਲ ਮੁਕਾਬਲਾ ਕਰਾਂਗੇ, ਕਿਸ ਤਰ੍ਹਾਂ ਵੀ ਹੋਵੇ ਦਿੱਲੀ ਜਾਣ ਤੋਂ ਅਸੀਂ ਰੁਕਾਂਗੇ।
ਕਿਸਾਨ ਆਗੂ ਦਾ ਕਹਿਣਾ ਹੈ ਕਿ ਕਿਸਾਨ ਆਪਣੇ ਹੱਕਾਂ ਲਈ ਦਿੱਲੀ ਜਾ ਰਹੇ ਹਨ, ਪਰ ਸਰਕਾਰ ਦੇ ਵੱਲੋਂ ਧੱਕਾਸ਼ਾਹੀ ਕੀਤੀ ਜਾ ਰਹੀ ਹੈ। ਬਾਰਡਰ ਸਰਕਾਰ ਨੇ ਐਵੇਂ ਸੀਲ ਕੀਤੇ ਨੇ ਜਿਵੇਂ ਭਲਾ ਕੋਈ ਦੁਸ਼ਮਣ ਨੂੰ ਆਉਂਦੇ ਨੂੰ ਰੋਕਣਾ ਹੋਵੇ। ਖੈਰ, ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਕਿਵੇਂ ਉਲਟਾ ਉਲਟਾ ਕੇ ਮਾਰਦੇ ਨੇ ਤੇ ਅੱਗੇ ਜਾ ਕੇ ਦਿੱਲੀ ਦੀ ਧੌਣ ਤੇ ਗੋਡਾ ਰੱਖਦੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।